ਜੀ ਜੰਨੀ ਜੀ ਅੱਜ ਮੀਦ ਦੇ ਦਰਗਾਹ ਦੇ ਵਿੱਚ ਪਹੁੰਚੋ ਮੋਸਮ ਭਾਈਚਾਰੇ ਨਾਂ ਕੋਈ ਆ ਬੈਠ ਕੇ ਉਹਨਾਂ ਦੇ ਨਾਲ ਨਵਾਜ਼ ਪੜੀ ਮੈਂ ਹਰ ਸਾਲ ਈਦ ਦੇ ਮੌਕੇ ਤੇ ਦੋ ਵਾਰ ਈਦਗਾਹ ਤੇ ਜਾਂਦਾ ਤੇ ਉੱਥੇ ਨਵਾਜ਼ ਵੀ ਉਹਨਾਂ ਦੇ ਨਾਲ ਬੈਠੀਦਾ ਉਹਨਾਂ ਨਾਲ ਅਰਦਾਸ ਵੀ ਕਰੀਦੀ ਆ ਤੇ ਖੁਸ਼ੀਆਂ ਸਾਂਝੀਆਂ ਕਰੀਦੀ ਆ ਅੱਜ ਵੀ ਮੈਂ ਜਿਲੰਦਰ ਦੇ ਵਿੱਚ ਈਦਗਾਹ ਦੇ ਵਿੱਚ ਆਇਆ ਈਦ ਦੇ ਸ਼ੁਭ ਮੌਕੇ ਤੇ ਸੋ ਮੈਂ ਸਾਰਿਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕ ਮੁਬਾਰਕ ਦਿਨਾ ਇਹ ਸਾਂਝਾ ਤਿਹਾਰ ਹੈ ਸਭ ਦਾ ਤਿਹਾੜਾ ਹੈ ਪਿਆਰ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਮਿਲਣਾ ਮਨਾਉਣਾ ਚਾਹੀਦਾ ਹੈ ਇੱਕ ਵਾਰ ਮੀਨ ਹੈ ਕਿ ਤੁਸੀਂ ਜਲੰਧਰ ਤੋਂ ਐਸਾ ਲੋਕ ਸਭਾ ਕੈਂਡੀਡੇਟ ਹੋ ਸਕਦੇ ਹੋ ਕਾਂਗਰਸ ਵੱਲੋਂ ਦੇਖੋ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ ਯੋਧਿਆਂ ਦੀ ਧਰਤੀ ਹੈ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ ਜਿਹੜੇ ਲੋਕ ਭੱਜਦੇ ਆ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਆ ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ ਜਿਹੜੇ ਲੋਕ ਖੜਦੇ ਆ ਜਿਹੜੇ ਲੋਕ ਡਰਦੇ ਨਹੀਂ ਐ ਜਿਹੜੇ ਲਾਰਜ ਵਿੱਚ ਬਿਗਦੇ ਨਹੀਂ ਐ ਬਕਾਊ ਮਾਲ ਇਥੇ ਬਹੁਤ ਫਿਰਦਾ ਇਸ ਤੋਂ ਬਚ ਕੇ ਰਹੋ ਹਾਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ ਕਾਂਗਰਸ ਨੂੰ ਕਰ ਦਿੱਤਾ ਐਨੇ ਸਾਲਾਂ ਦੀ ਕਿਹੜੀ ਉਹਨਾਂ ਦੀ ਨਹੀਂ ਐਂ ਇਦਾਂ ਦੀ ਕੋਈ ਗੱਲ ਨਹੀਂ ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ ਲੇਕਿਨ ਅਜੇ ਪਾਣੀ ਆਇਆ ਨਹੀਂ ਪਹਿਨਾ ਮੌਜੇ ਨਹੀਂ ਖੁੱਲਣੇ ਚਾਹੀਦੇ ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ ਉਹਦੇ ਮੁਤਾਬਕ ਹੋਏਗਾ ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ ਚਰਚੇ ਨਹੀਂ ਇਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਕਰ ਰਿਹਾ ਤੁਸੀਂ ਕੋਠੀ ਇੱਕ ਲੈ ਰਹੇ ਹੋ ਅਰਬ ਸਟੇਟ ਦੇ ਵਿੱਚ ਲੈ ਰਹੇ ਹੈ ਇਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਟੂਐਂਸੀ ਜ ਚਾਹੇ ਉਹ ਕਰਤਾਰਪੁਰ ਹੈ ਚਾਹੇ ਉਹ ਕੋਈ ਵੀ ਏਰੀਆ ਹੈ ਉੱਥੇ ਐਨਆਰਆਈ ਬਹੁਤ ਹੈ ਬਾਹਰੋਂ ਮੈਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ ਤੁਸੀਂ ਉਹਦੇ ਜਾ ਕੇ ਰਹੋ ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ ਮੈਂ ਲਈ ਕੋਈ ਨਹੀਂ ਕੋਠੀ ਮੈਂ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ ਲੇਕਿਨ ਮੈਨੂੰ ਵੌਲੰਟੇਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ ਪਰ ਮੈਂ ਐਸਵਾ ਦਾ ਬੰਦਾ ਹੈ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ ਆ ਜਿਹੜਾ ਬਾਈ ਇਲੈਕਸ਼ਨ ਹੋਇਆ ਮੈਂ ਕਾਫੀ ਦਿਨ ਇੱਥੇ ਰਿਹਾ ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ ਇਸੇ ਤਰ੍ਹਾਂ ਮੈਂ ਹੁਣ ਕਰਾਂਗਾ ਸੀਐਮ ਸਾਹਿਬ ਇੱਥੇ ਵੀ ਆਏ ਸੀ ਉਹਨਾਂ ਨੇ ਦਰਦਨ ਦੀ ਕਹਿ ਸੀ ਉਹਨਾਂ ਨੇ ਕਿ ਕਿੰਨੇ ਮੁਸਲਮਾਨ ਭਾਈਚਾਰੇ ਜਿਹੜੇ Eid ਦਾ ਦਰਦਨ ਹੈ ਜਲਦੀ ਕਿਹੜੀ ਹੈ ਇਹ ਜਿਹੜਾ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ ਦੇਖੋ ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਹੈ ਇਹ ਮੁੱਢੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ Eid ਗਾਹ ਵਿੱਚ ਵੀ ਆ ਕੇ ਇੱਥੇ ਐਲਾਨ ਕਰ ਗਏ ਸੀ ਅਸੀਂ ਤੁਹਾਡੀ ਇਹ ਸੀ이드 ਗਾ ਨੂੰ ਬਹੁਤ ਸੋਨਾ ਬਣਾ ਦਾਂਗੇ ਇੱਕ ਇੱਟ ਨਹੀਂ ਲਗਾਈ ਇੱਕ ਸਾਲ ਹੋ ਗਿਆ ਦਵਾਰੇ ਚੋਣਾ ਆ ਗਿਆਂ ਪਿਛਲੀ ਚੋਣਾ ਦੇ ਵਿੱਚ ਵਾਦਾ ਕੀਤਾ ਸੀ ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ ਇਹਨਾਂ ਦੇ ਆਪਣੇ ਰਫੜ ਪਏ ਹੋਏ ਹੈ ਬਹੁਤ ਜ਼ਿਆਦਾ ਇਹਨਾਂ ਨੇ ਕ腐ਸ਼ਨ ਕੀਤੀ ਆ ਉਹਦੇ ਵਿੱਚ ਅੰਦਰ ਜਾ ਰਹੇ ਆ